ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindia punjabi। ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ jasbirsinnghpatti ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਜਦੋਂ ਆਪਾਂ ਇਹ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਗੈਰ ਰਸਮੀ ਤੌਰ ਤੇ ਗੱਲਬਾਤ ਕਰ ਰਹੇ ਸੀਗੇ ਤੇ ਤੁਸੀਂ ਮੈਨੂੰ ਕੁਝ ਖਬਰ ਦੱਸੀ ਵੀ 28 ਜਨਵਰੀ ਵਾਲੇ ਦਿਨ ਕੀ ਕੁਝ ਵਾਪਰ ਸਕਦਾ ਅਕਾਲ ਤਖਤ ਸਾਹਿਬ ਤੋਂ, ਕਿੱਦਾਂ ਦੇ ਆਦੇਸ਼ ਜਿਹੜੇ ਆ ਉਹ ਜਥੇਦਾਰ ਸਾਹਿਬ ਜਦੋਂ ਇਕੱਠੇ ਹੋਣਗੇ, ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਏਗੀ ਤੇ ਕੀ ਕੁਝ ਆਦੇਸ਼ ਨਵੇਂ ਜਿਹੜੇ ਆ ਉਹ ਜਾਰੀ ਹੋ ਸਕਦੇ ਆ, ਕੀ ਮੁੜ ਕੇ ਇੱਕ ਵਾਰ ਫੇਰ ਬਾਗੀਆਂ ਦਾਗੀਆਂ ਤੇ ਸਮੁੱਚੇ ਪੰਥਕ ਲੀਡਰਾਂ ਨੂੰ ਇਕੱਠਾ ਕਰਨ ਦਾ ਜਿਹੜਾ ਸੰਦੇਸ਼ ਆ ਸਕਦਾ। ਔਰ ਇਹਦੇ ਨਾਲ ਹੀ ਤੁਹਾਤੋਂ ਜਾਣਾਂਗੇ ਵੀ ਪਰਮਜੀਤ ਸਿੰਘ ਸਰਨਾ ਨੇ ਇੱਕ ਚਿੱਠੀ ਲਿਖੀ ਹੈ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕਿ ਮਨਜਿੰਦਰ ਸਿਰਸਾ ਤੇ ਹੈੱਡ ਗ੍ਰੰਥੀ ਗੁਰਦੁਆਰਾ ਸੀਸਗੰਜ ਸਾਹਿਬ ਹਰਨਾਮ ਸਿੰਘ, ਕਹਿੰਦੇ ਵੀ ਇਹ ਬੰਦਿਆਂ ਨੂੰ ਵੀ ਕਹਿੰਦੇ ਵੀ ਤੁਸੀਂ ਤਨਖਾਹ ਲਾਓ। ਹੁਣ ਇਹ ਦੋ ਖਬਰਾਂ ਪਹਿਲਾਂ ਦੱਸੋ ਪੱਟੀ ਸਾਹਿਬ, ਕੀ ਹੈ ਜੀ?
ਪਹਿਲੀ ਗੱਲ ਤੇ ਇਹ ਆ ਵੀ 28 ਜਨਵਰੀ ਨੂੰ ਜਿਹੜੀ ਜਥੇਦਾਰਾਂ ਦੀ ਮੀਟਿੰਗ ਅਕਾਲ ਤਖਤ ਦੇ ਸਕੱਤਰੇਤ 'ਚ ਹੋ ਰਹੀ ਹੈ ਸਵੇਰੇ 11 ਵਜੇ, ਉਹਦੇ ਵਿੱਚ ਅਜੇ ਤੱਕ ਏਜੰਡਾ ਤੇ ਬਾਹਰ ਨਹੀਂ ਆਇਆ, ਲੇਕਿਨ ਜਥੇਦਾਰਾਂ ਕੋਲ ਹੁਣ ਬਚਿਆ ਕੁਛ ਨਹੀਂ।
ਜੀ।
2 ਦਸੰਬਰ ਨੂੰ ਜਿਹੜੇ ਅਕਾਲ ਤਖਤ ਦੀ ਫਸੀਲ ਤੋਂ ਜਥੇਦਾਰਾਂ ਨੇ ਹੁਕਮ ਸੁਣਾਏ ਸੀ, ਉਹਨਾਂ ਹੁਕਮਾਂ ਨੂੰ ਦਰਕਨਾਰ ਕਰਕੇ 7 ਮੈਂਬਰੀ ਕਮੇਟੀ ਦੀ ਅਜੇ ਤੱਕ ਕੋਈ ਪੁੱਛ ਪੜਤਾਲ ਨਹੀਂ ਕੀਤੀ ਗਈ। 7 ਮੈਂਬਰੀ ਕਮੇਟੀ ਵਿਚਾਲੇ ਪਿੱਟ ਕੇ ਮਰ ਗਏ। ਭਾਈ ਵੇਖੋ, ਅਕਾਲ ਤਖਤ ਦੇ ਹੁਕਮ ਨੇ ਤੇ ਤੁਸੀਂ ਸਾਨੂੰ ਦਰਕਨਾਰ ਕਰ ਰਹੇ ਹੋ। ਪਹਿਲਾਂ ਤੇ ਉਹਨਾਂ ਆਪ ਜਿਹੜੇ ਇਹਦੇ ਚੇਅਰਮੈਨ ਲਾਏ ਸੀਗੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਾਲ ਰਾਬਤਾ ਕਾਇਮ ਕੀਤਾ ਤੇ ਫਿਰ ਜਥੇਦਾਰ ਸਾਹਿਬ ਨੇ ਕਿਹਾ ਤੁਸੀਂ ਲਿਖਤੀ ਰਾਬਤਾ ਕਾਇਮ ਕਰੋ, ਲੇਕਿਨ ਫਿਰ ਵੀ ਮੀਟਿੰਗ ਨਹੀਂ ਹੋਈ। ਉਸ ਕਮੇਟੀ ਜਿਹਨੂੰ ਕਿਹਾ ਸੀ ਭਰਤੀ ਕਰੇਗੀ, ਉਹਨੂੰ ਪੂਰੀ ਤਰ੍ਹਾਂ ਪਾਸੇ ਕਰਕੇ ਤੇ ਜਿਹੜਾ ਬਾਦਲ ਦਲ ਹੈ ਉਹਨਾਂ ਆਪਣੇ ਤੌਰ ਤੇ ਐਲਾਨ ਕਰ ਦਿੱਤਾ ਵੀ ਅਸੀਂ ਕਿਹੜੇ ਕਿਹੜੇ ਆਗੂਆਂ ਕੋਲੋਂ ਭਰਤੀ ਕਰਾਉਣੀ। ਉਸ ਚੀਜ਼ ਨੂੰ ਲੈ ਕੇ ਮਾਮਲਾ ਹੁਣ ਤੱਕ ਕਈ ਵਾਰੀ ਅਕਾਲ ਤਖਤ ਤੇ ਜਾ ਚੁੱਕਾ, ਲੇਕਿਨ ਅਜੇ ਤੱਕ ਅਕਾਲ ਤਖਤ ਤੋਂ ਉਹਦੇ ਬਾਰੇ ਕੋਈ ਵੀ ਸਪਸ਼ਟੀਕਰਨ ਜਾਂ ਕੋਈ ਵੀ ਗੱਲ ਨਹੀਂ ਕੀਤੀ ਗਈ। ਤੇ ਹੁਣ ਉਮੀਦ ਆ ਵੀ 28 ਤਰੀਕ ਨੂੰ ਪੰਥਕ ਏਕਤਾ ਦਾ ਇੱਕ ਵਾਰੀ ਫੇਰ ਬਿੱਲੀ ਥੱਲਿਓਂ ਬਾਹਰ ਆਊਗੀ।
ਜੀ।
ਜਥੇਦਾਰਾਂ ਕੋਲ ਇਸ ਤੋਂ ਸਿਵਾਏ ਹੋਰ ਰਸਤਾ ਹੀ ਕੋਈ ਨਹੀਂ ਰਹਿ ਗਿਆ ਵੀ ਭਾਵੇਂ ਤੇ ਉਹ ਦੋਵੇਂ ਧਿਰਾਂ ਦੇ ਲੀਡਰਾਂ ਨੂੰ ਬੁਲਾ ਕੇ ਤਾੜਨਾ ਕਰਨ ਜਾਂ ਅਕਾਲ ਤਖਤ ਤੋਂ ਇੱਕ ਆਦੇਸ਼ ਜਾਰੀ ਕਰਨ ਵੀ ਪੰਥਕ ਏਕਤਾ ਤੋਂ ਹੁਕਮ ਕੀਤਾ ਗਿਆ ਸੀ ਤੇ ਪੰਥਕ ਏਕਤਾ ਦੀ ਗੱਲ ਨੂੰ ਤੁਸੀਂ ਦਰਕਨਾਰ ਕੀਤਾ ਤੇ ਇਮੀਡੀਏਟਲੀ ਇਹਨੂੰ ਇੰਨੇ ਦਿਨਾਂ 'ਚ ਅਮਲੀ ਜਾਮਾ ਪਹਿਨਾਇਆ ਜਾਵੇ।
ਵੇਖੋ, ਇਸ ਵਾਰੀ ਕਈ ਪ੍ਰਕਾਰ ਦੀਆਂ ਗੱਲਾਂ ਚੱਲਦੀਆਂ ਨੇ। ਕਈ ਗੱਲਾਂ ਇਹ ਵੀ ਚੱਲਦੀਆਂ ਨੇ ਵੀ ਸੁਖਬੀਰ ਸਿੰਘ ਬਾਦਲ ਐਤਕੀ ਆਪਣੀ ਪ੍ਰਧਾਨਗੀ ਦੀ ਬਜਾਏ ਰਾਹੁਲ ਗਾਂਧੀ ਵਾਲਾ ਰੋਲ ਨਿਭਾ ਸਕਦੇ ਨੇ।
ਕਿਵੇਂ ਜੀ?
ਅੱਜ ਦੀ ਡੇਟ ਦੇ ਵਿੱਚ ਜਿਹੜੇ ਆ ਚੋਣ ਅਧਿਕਾਰੀ ਗੁਲਜ਼ਾਰ ਸਿੰਘ ਰਣੀਕੇ ਆ, ਕਦੀ ਉਹਨਾਂ ਦਾ ਬਿਆਨ ਸੁਣਿਆ ਤੁਸੀਂ? ਇਹੋ ਜਿਹਾ ਡੰਮੀ ਪ੍ਰਧਾਨ ਬਣ ਕੇ ਅੱਗੇ ਲਾ ਕੇ ਪਿੱਛੇ ਉਹਦੀ ਬੈਕਿੰਗ ਆਪ ਕਰਨਗੇ ਤੇ ਮੁੜ ਕੇ ਕਿਸੇ ਕੋਲੇ ਕੋਈ ਰਸਤਾ ਨਹੀਂ ਰਹਿ ਜਾਊਗਾ ਬੋਲਣ ਦਾ ਵੀ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਨਹੀਂ ਛੱਡੀ। ਰਾਹੁਲ ਗਾਂਧੀ ਨੇ ਉਹ ਕੁਝ ਕੀਤਾ, ਖੜਗੇ ਨੂੰ ਅੱਗੇ ਲਾਤਾ, ਲੇਕਿਨ ਸਾਰੇ ਅਧਿਕਾਰ ਤੇ ਹੱਕ ਹਕੂਕ ਉਹਨਾਂ ਉਸ ਪਰਿਵਾਰ ਕੋਲ ਹੀ ਅਜੇ ਹੈਗੇ ਆ। ਇਸ ਤਰ੍ਹਾਂ ਦੀਆਂ ਵੀ ਗੱਲਾਂ ਚੱਲਦੀਆਂ ਵਾ, ਲੇਕਿਨ ਇਹ ਸੰਭਵ ਘੱਟ। ਜ਼ਿਆਦਾ ਤੌਰ ਤੇ ਇਹੀ ਲੋਕਾਂ 'ਚ ਇਹ ਰਾਏ ਆ ਵੀ 1 ਮਾਰਚ ਨੂੰ ਸੁਖਬੀਰ ਸਿੰਘ ਬਾਦਲ ਆਪਣਾ ਪ੍ਰਧਾਨਗੀ ਦਾ ਜਿਹੜਾ ਅਹੁਦਾ ਸੰਭਾਲ ਲੈਣਗੇ। ਲੇਕਿਨ 28 ਤਰੀਕ ਨੂੰ ਜੇ ਆਦੇਸ਼ ਜਾਰੀ ਹੋ ਜਾਂਦੇ ਅਕਾਲ ਤਖਤ ਤੋਂ ਪੰਥਕ ਏਕਤਾ ਦੇ ਇੱਕ ਵਾਰੀ ਫਿਰ, ਤੇ ਫਿਰ ਅਕਾਲੀ ਦਲ ਕੋਲ ਕੋਈ ਸਪਸ਼ਟੀਕਰਨ ਦੇਣ ਦੀ ਕੁਝ ਵੀ ਬਾਕੀ ਬਚਿਆ ਨਹੀਂ। ਹੁਣ ਤੱਕ ਅਕਾਲੀ ਦਲ ਬਾਦਲ ਇਹ ਕਹਿੰਦਾ ਹੈ ਜੀ ਸਾਨੂੰ ਟੈਕਨੀਕਲ ਪ੍ਰੋਬਲਮ ਆ ਰਹੀ ਹੈ, ਜੇ ਅਸੀਂ ਅਕਾਲ ਤਖਤ ਦੇ ਆਦੇਸ਼ ਹੂਬਹੂ ਲਾਗੂ ਕਰ ਦਿੱਤੇ ਤੇ ਸਾਡੀ ਮਾਨਤਾ ਰੱਦ ਹੋ ਰਹੀ ਹੈ, ਹੋ ਸਕਦੀ ਹੈ, ਅਸੀਂ ਇਲੈਕਸ਼ਨ ਨਹੀਂ ਲੜ ਰਹੇ। ਕਈ ਪ੍ਰਕਾਰ ਦੀਆਂ ਢਕੌਂਚ ਰਚੇ ਉਹਨਾਂ ਨੇ, ਲੇਕਿਨ ਅਜਿਹਾ ਕੁਝ ਵੀ ਨਹੀਂ। ਹੁਣ ਜਦੋਂ ਇਹ ਰੌਲਾ ਪੈ ਗਿਆ ਵੀ ਤੁਸੀਂ 5 ਮੈਂਬਰ ਐਡਜਸਟ ਕਰਤੇ, 6ਵੇਂ ਨੂੰ ਐਡਜਸਟ ਨਹੀਂ ਕੀਤਾ ਜਿਹੜੀ ਕਮੇਟੀ ਸੀਗੀ, ਤੇ ਹੁਣ 6ਵੇਂ ਨੂੰ ਐਡਜਸਟ ਕਰਤਾ, ਜਿਹੜੇ ਵਡਾਲਾ ਸਾਹਿਬ ਜੀ ਨੂੰ ਕਹਿਤਾ ਤੁਸੀਂ ਫਰੀਦਕੋਟ ਜਾ ਕੇ ਭਰਤੀ ਕਰੋ। ਤੇ 28 ਤਰੀਕ ਨੂੰ ਜੇ ਆਦੇਸ਼ ਹੋ ਜਾਂਦੇ ਆ ਪੰਥਕ ਏਕਤਾ ਦੇ ਵੀ ਪੰਥਕ ਏਕਤਾ ਕਰਕੇ ਕਰਨ ਤੋਂ ਬਾਅਦ ਇਹ ਆਪਣੀ ਜਾ ਕੇ ਭਰਤੀ ਕਰ ਸਕਦੇ ਆ, ਤੇ ਫਿਰ ਵਡਾਲਾ ਸਾਹਿਬ ਨੂੰ ਤੇ ਜਾਣਾ ਪਊਗਾ। ਅੱਜ ਵੀ ਬਾਗੀ ਤੇ ਦਾਗੀ ਇਕੱਠੇ ਹੋਣ ਲਈ ਉਤਾਵਲੇ ਨੇ, ਲੇਕਿਨ ਸੁਖਬੀਰ ਸਿੰਘ ਬਾਦਲ ਦੀ ਲੌਬੀ ਨਹੀਂ ਚਾਹੁੰਦੀ ਕਿ ਜਿਹੜੇ ਲੀਡਰਾਂ ਨੇ ਪਾਰਟੀ ਨੂੰ ਸੰਕਟ 'ਚ ਪਾਇਆ ਉਹ ਲੀਡਰ ਵਾਪਸ ਫੇਰ ਅਕਾਲੀ ਦਲ ਬਾਦਲ ਵਿੱਚ ਸ਼ਾਮਲ ਹੋਣ। ਇਸ ਕਰਕੇ ਹਾਲ ਦੀ ਘੜੀ ਇਹ ਸੰਕਟ ਦੇ ਬੱਦਲ ਮੰਡਰਾ ਰਹੇ, ਲੇਕਿਨ ਜਥੇਦਾਰਾਂ ਕੋਲੇ ਸਿਵਾਏ ਪੰਥਕ ਏਕਤਾ ਦੇ ਇੱਕ ਵਾਰੀ ਫੇਰ ਵਾਰਨਿੰਗ ਦੇਣ ਦੇ ਆਦੇਸ਼ ਤੋਂ ਸਿਵਾਏ ਬਚਿਆ ਕੁਛ ਨਹੀਂ। ਉਹ ਕਿਸੇ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕਰਨਗੇ, ਲੇਕਿਨ ਇਹ ਕਹਿਣਗੇ ਵੀ ਇੰਨੇ ਦਿਨਾਂ 'ਚ ਵੀ ਦੋਵੇਂ ਦਲ ਇਕੱਠੇ ਹੋ ਕੇ ਆ ਕੇ ਰਿਪੋਰਟ ਕਰੋ ਅਕਾਲ ਤਖਤ ਦੇ ਉੱਤੇ। ਜੇ ਉਹ ਗੱਲ ਨਹੀਂ ਪੂਰੀ ਹੁੰਦੀ ਤੇ ਫਿਰ ਵਾਕਈ ਅਕਾਲ ਤਖਤ ਤੋਂ ਜਿਹੜੇ ਉਹ ਸਖਤ ਆਦੇਸ਼ ਜਾਰੀ ਹੋ ਸਕਦੇ। ਫਿਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀ ਜਿਹੜੇ ਨੇ ਉਹਨਾਂ ਦੀ ਅਕਾਲ ਤਖਤ ਤੇ ਇੱਕ ਵਾਰੀ ਫਿਰ ਤਲਬੀ ਹੋ ਸਕਦੀ ਹੈ
ਜੀ।
ਲੇਕਿਨ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਮੀਟਿੰਗ 'ਚ ਨਾ ਬੁਲਾਉਣਾ ਜਿਹੜਾ ਵਾ ਉਹ ਵੀ ਜਥੇਦਾਰ ਦੀ ਆਪਣੀ ਕਮਜ਼ੋਰੀ ਦਿਖਾਈ ਦਿੰਦੀ ਹੈ। ਜਦੋਂ ਜਥੇਦਾਰ ਇਹ ਕਹਿ ਚੁੱਕੇ ਨੇ ਵੀ ਸ਼੍ਰੋਮਣੀ ਕਮੇਟੀ ਨੂੰ ਕੋਈ ਅਧਿਕਾਰ ਨਹੀਂ ਵੀ ਉਹ ਕਿਸੇ ਤਖਤ ਦੀ ਜਿਹੜੀ ਆ ਉਹ ਜਥੇਦਾਰ ਦੀ ਜਾਂਚ ਕਰੇ, ਤੇ ਫਿਰ ਖੁੱਲ੍ਹ ਕੇ ਸਾਹਮਣੇ ਕਿਉਂ ਨਹੀਂ ਆਉਂਦੇ? ਫਿਰ ਬੁਲਾਉਂਦੇ ਉਹਨਾਂ ਨੂੰ ਮੀਟਿੰਗ ਦੇ ਵਿੱਚ, ਉਹਨਾਂ ਨੂੰ ਅਜੇ ਤੱਕ ਕੋਈ ਸੱਦਾ ਪੱਤਰ ਨਹੀਂ ਦਿੱਤਾ ਗਿਆ, ਜਦੋਂ ਕਿ ਸਿਰਫ 2 ਦਿਨ ਬਾਕੀ ਰਹਿ ਗਏ ਨੇ। ਜੇ ਕਿਤੇ ਉਹ ਆ ਜਾਂਦੇ ਆ ਤੇ ਫਿਰ ਫੈਸਲੇ ਕਾਫੀ ਸਖਤ ਹੋਣ ਦੀ ਆਸ ਆ ਅਕਾਲ ਤਖਤ ਤੋਂ। ਲੇਕਿਨ ਗਿਆਨੀ ਰਘਬੀਰ ਸਿੰਘ ਦੀ ਆਪਣੀ ਇਕੱਲਿਆਂ ਦੀ ਪਸਲੀ ਇੰਨਾ ਭਾਰ ਨਹੀਂ ਝੱਲਦੀ ਵੀ ਉਹ ਕੋਈ ਫੈਸਲਾ ਲੈ ਸਕਣ। ਜਿਹੜੇ ਬਾਕੀ 4 ਹੋਣਗੇ ਉਹ ਤੇ ਵਿਚਾਰੇ ਬਸ ਮੂਰਤੀਆਂ ਖੜੀਆਂ ਕੀਤੀਆਂ ਹੋਈਆਂ, ਕਿਸੇ ਨਹੀਂ ਬੋਲਣਾ ਉੱਥੇ ਵੀ ਕੀ ਆ ਕੀ ਨਹੀਂ। ਉਹ ਤੇ ਉਹੀ ਵੇਖਣਗੇ ਵੀ ਚੰਡੀਗੜ੍ਹ ਤੋਂ ਆਰਡਰ ਕੀ ਆਏ, ਚੰਡੀਗੜ੍ਹ ਵਾਲੇ ਬਾਬੇ ਕੀ ਕਹਿੰਦੇ ਨੇ, ਇੱਥੇ ਜਿਹੜਾ ਫੈਸਲਾ ਲੈਣਾ ਹੀ ਆ। ਲੇਕਿਨ ਉਮੀਦ ਆ ਵੀ ਅਕਾਲ ਤਖਤ ਤੋਂ ਇੱਕ ਵਾਰੀ ਫਿਰ ਪੰਥਕ ਏਕਤਾ ਦੀ ਹੋੜ ਲਗਾਈ ਜਾਊਗੀ, ਪੰਥਕ ਏਕਤਾ ਕਰਕੇ ਅਕਾਲ ਤਖਤ ਨੂੰ ਜਾਣਕਾਰੀ ਦਿੱਤੀ ਜਾਵੇ। ਕੋਈ ਸਮਾਂ ਬੌਂਡ 2, 4, 5 ਦਿਨ ਦਾ ਦਿੱਤਾ ਜਾਊ, ਇਹ ਤੋਂ ਵੱਧ ਨਹੀਂ ਦਿੱਤਾ ਜਾਊਗਾ। ਲੇਕਿਨ ਇਮੀਡੀਏਟਲੀ ਜੇ ਕਹੀਏ ਕਾਰਵਾਈ ਵੀ 7 ਮੈਂਬਰੀ ਕਮੇਟੀ ਜਿਹੜੀ ਉਹ ਕਾਰਜਸ਼ੀਲ ਹੋਵੇ, ਉਹ ਕਹਿਣਗੇ ਅਸੀਂ ਕਾਰਜਸ਼ੀਲ ਕਰਤੀ ਜੀ। ਇੱਕ ਲੇਡੀ ਨੂੰ ਛੱਡ ਕੇ ਜਿਹੜੀ ਮੁਲਾਜ਼ਮ ਹੈ SGPC ਦੀ, ਉਹਨੂੰ ਛੱਡ ਕੇ ਅਸੀਂ ਬਾਕੀ ਕਾਰਜਸ਼ੀਲ ਸਾਰੀ ਕਰ ਦਿੱਤੀ ਆ।
ਜੀ
ਇਹਦੇ ਬਾਰੇ ਅਕਾਲੀ ਅੱਗੋਂ ਨੂੰ ਬੁਲਾਇਆ ਵੀ ਜਾ ਸਕਦਾ। ਤੇ ਪੰਥਕ ਏਕਤਾ ਦਾ ਜਿਹੜਾ ਨਾ ਸਭ ਤੋਂ ਪਹਿਲੀ ਗੱਲ ਤੇ ਪੰਥਕ ਏਕਤਾ ਦੀ ਗੱਲ ਕੀਤੀ ਜਾਏਗੀ ਵੀ ਪੰਥਕ ਏਕਤਾ ਨੂੰ ਯਕੀਨੀ ਬਣਾਇਆ ਜਾਵੇ। ਜੀ
ਜੀ ਪਰ ਸਾਹਿਬ, ਉੱਧਰ ਦੂਜੇ ਪਾਸੇ ਪਰਮਜੀਤ ਸਿੰਘ ਸਰਨਾ ਹੋਣਾਂ ਦੀ ਜਿਹੜੀ ਚਿੱਠੀ ਆ ਉਹ ਕੀ ਕਹਿੰਦੀ ਹੈ? ਉਹ ਕਿਉਂ ਤਨਖਾਹ ਲਵਾਉਣਾ ਚਾਹੁੰਦੇ ਆ? ਉਹਨਾਂ ਨੇ ਚਿੱਠੀ ਲਿਖੀ ਆ ਜਥੇਦਾਰ ਅਕਾਲ ਤਖਤ ਸਾਹਿਬ ਨੂੰ, ਉਸ ਚਿੱਠੀ ਦੀ ਇਬਾਰਤ ਕੀ ਹੈ ਜੀ?
ਵੇਖੋ, ਜਦੋਂ 2 ਦਸੰਬਰ ਨੂੰ ਮਨਜਿੰਦਰ ਸਿੰਘ ਸਿਰਸਾ ਤੇ ਮਨਪ੍ਰੀਤ ਸਿੰਘ ਬਾਦਲ, ਅਸੀਂ ਰਾਸ਼ੀਆਂ ਤੇ ਯਕੀਨ ਨਹੀਂ ਰੱਖਦੇ, ਦੋਵਾਂ ਦੀ ਰਾਸ਼ੀ ਇੱਕੋ ਹੀ ਹੈ।
ਜੀ,
ਮਨਪ੍ਰੀਤ ਬਾਦਲ ਤੇ ਪਤਿਤ ਨਹੀਂ, ਮਹਾਪਤਿਤ ਵਿਅਕਤੀ ਹੈ, ਜਿਹਨੇ ਅੰਮ੍ਰਿਤ ਛਕ ਕੇ ਭੰਗ ਕੀਤਾ ਸੀ ਤੇ ਹੁਣ ਇੱਕ ਬੁੱਚੀ ਜਿਹੀ ਦਾੜ੍ਹੀ ਰੱਖ ਕੇ ਤੇ ਤੁਰਿਆ ਫਿਰਦਾ। ਮਨਜਿੰਦਰ ਸਿੰਘ ਸਿਰਸਾ ਨੂੰ ਇੱਕ ਵਾਰੀ ਆਦੇਸ਼ ਵੀ ਹੋ ਚੁੱਕੇ ਨੇ, ਭਾਈ ਤੁਸੀਂ ਦਾੜ੍ਹੀ ਕਾਲੀ ਨਹੀਂ ਕਰਨੀ। ਜਦੋਂ ਇਹ ਪ੍ਰਧਾਨ ਬਣਦੇ ਆ ਉਦੋਂ ਦਾੜ੍ਹੀ ਚਿੱਟੀ ਹੋ ਜਾਂਦੀ ਆ ਤੇ ਦਾੜ੍ਹੀ ਫਿਰ ਕਾਲੀ ਕਰਨੀ ਸ਼ੁਰੂ ਕਰ ਦਿੱਤੀ ਇਹਨਾਂ ਨੇ। ਉਹਦੇ ਉੱਤੇ ਟਿੱਪਣੀ ਕਰਦਿਆਂ ਗਿਆਨੀ ਸੁਲਤਾਨ ਸਿੰਘ ਨੇ ਅਕਾਲ ਤਖਤ ਦੀ ਫਸੀਲ ਤੋਂ ਕਹਿ ਦਿੱਤਾ ਸੀ ਵੀ ਆਹ ਜਿਹੜੇ ਦੋ ਵਿਅਕਤੀ ਨੇ, ਮਨਜਿੰਦਰ ਸਿੰਘ ਸਿਰਸਾ ਤੇ ਮਨਪ੍ਰੀਤ ਸਿੰਘ ਬਾਦਲ ਜਿਹੜੇ ਨੇ, SD ਚੋਂ ਬਾਹਰ ਹੋ ਜਾਓ,
ਹੂੰ
ਇਹ ਜਿਹੜੇ ਬੈਠੇ ਬਾਹਰ ਹੋ ਜਾਓ, ਜਾ ਕੇ ਤੁਸੀਂ ਆਪਣਾ ਸਪਸ਼ਟੀਕਰਨ ਜਿਹੜਾ ਵਾ ਉਹ ਅਕਾਲ ਤਖਤ ਤੇ ਲਿਖਤੀ ਰੂਪ ਚ ਦਿਓ, ਕਿਉਂਕਿ ਉਹਨਾਂ ਨੂੰ ਤਨਖਾਹ ਨਹੀਂ ਲਾਈ ਗਈ ਸੀ। ਕਿਉਂ ਨਹੀਂ ਲਾਈ ਗਈ ਸੀ? ਕਿ ਦੋਵੇਂ ਪਤਿਤ ਸੀ, ਇੱਕ ਨੇ ਦਾੜ੍ਹੀ ਕੱਟੀ ਸੀ, ਕੁੱਚ ਕਰਾਈ ਸੀ, ਦੂਜੇ ਨੇ ਰੰਗੀ ਸੀ। ਤੁੰਨੀ ਮੁੰਨੀ ਤੇ ਦਾੜ੍ਹੀ ਕੱਟੀ ਇੱਕ ਬਰਾਬਰ ਗਿਣੀ ਗਈ ਹੈ।
ਹੁਣ ਉਹਦੇ ਤੇ ਜਿਹੜੇ ਸਾਡੇ ਮਾਨਯੋਗ ਪਰਮਜੀਤ ਸਿੰਘ ਸਰਨਾ, ਜੇ ਮੈਂ ਗੱਲ ਕਰਾਂ ਵੀ ਜਦੋਂ ਪ੍ਰਧਾਨ ਸੀ ਉਹਨਾਂ ਕਿੰਨਿਆਂ ਬੰਦਿਆਂ ਨੂੰ ਸਨਮਾਨ ਕੀਤਾ ਸੀਗਾ ਇਹੋ ਜਿਹੇ ਵਿਅਕਤੀਆਂ ਨੂੰ ਜਿਨ੍ਹਾਂ ਦੀਆਂ ਦਾੜ੍ਹੀਆਂ ਵੀ ਕਾਲੀਆਂ ਸੀਗੀਆਂ ਤੇ ਕਈਆਂ ਦੀ ਦਾੜ੍ਹੀਆਂ ਕੱਟੀਆਂ ਵੀ ਸੀ, ਸਨਮਾਨਿਤ ਕੀਤੇ ਗਏ ਨੇ। ਲੇਕਿਨ ਜਦੋਂ ਕਿਸੇ ਦੇ ਪੈਰ ਥੱਲੇ ਬਟੇਰ ਆਉਂਦਾ ਨਾ, ਉਹ ਫਿਰ ਆਪਣੀ ਕਾਰਵਾਈ ਪੂਰੀ ਕਰਦਾ ਵਾ। ਹੁਣ ਪਰਮਜੀਤ ਸਿੰਘ ਸਰਨਾ ਨੇ ਇਹ ਗੱਲ ਕਹੀ ਆ ਵੀ ਜਿਹੜੇ ਗਿਆਨੀ ਹਰਨਾਮ ਸਿੰਘ ਸ਼ੀਸ਼ਗੰਜ ਗੁਰਦੁਆਰੇ ਦੇ ਜਿਹੜੇ ਹੈੱਡ ਗ੍ਰੰਥੀ ਨੇ, ਉਹ ਮਨਜਿੰਦਰ ਸਿੰਘ ਸਿਰਸਾ ਨੂੰ ਸਨਮਾਨਿਤ ਕਰ ਰਹੇ ਨੇ। ਜਿਹੜਾ ਬੰਦਾ ਅਕਾਲ ਤਖਤ ਤੋਂ ਦੁਰਕਾਰਿਆ ਹੋਵੇ, ਤਿਰਸਕਾਰਿਆ ਹੋਵੇ, ਉਹਨੂੰ ਜੇ ਉਹ ਸਨਮਾਨਿਤ ਕਰਦੇ ਫਿਰ ਕਿਹਦੀ ਪਰਮਿਸ਼ਨ ਨਾਲ ਕੀਤਾ ਉਹਨਾਂ ਨੇ? ਉਹਨਾਂ ਇਹ ਵੀ ਗੱਲ ਕੀਤੀ ਵੀ ਗਿਆਨੀ ਹਰਨਾਮ ਸਿੰਘ ਵੱਲੋਂ ਕੱਢੀਆਂ ਅਸ਼ਲੀਲ ਗਾਲਾਂ ਦੀ ਵੀ ਇੱਕ ਵੀਡੀਓ ਵਾਇਰਲ ਹੋਈ ਸੀਗੀ, ਜਿਹੜੀ ਅਕਾਲ ਤਖਤ ਨੂੰ ਭੇਜ ਦਿੱਤੀ ਗਈ ਸੀਗੀ। ਅੱਜ ਫਿਰ ਉਹ ਵਿਅਕਤੀ ਜਿਹੜਾ ਵਾ ਉਹ ਅਕਾਲ ਤਖਤ ਦੇ ਹੁਕਮਾਂ ਦੀ ਉਲੰਘਣਾ ਕਰ ਰਿਹਾ ਵਾ ਤੇ ਮਨਜਿੰਦਰ ਸਿੰਘ ਸਿਰਸਾ ਜਿਹਨੂੰ ਤਿਰਸਕਾਰਿਆ ਹੋਵੇ, ਜਿਹਨੂੰ ਦਰਕਾਰਿਆ ਅਕਾਲ ਤਖਤ ਨੇ ਹੋਵੇ, ਉਹਦਾ ਸਨਮਾਨ ਕਿਵੇਂ ਕੀਤਾ ਉਹਨੇ? ਇਹਦੇ ਬਾਰੇ ਅਕਾਲ ਤਖਤ ਨੂੰ ਚਿੱਠੀ ਲਿਖੀ ਆ ਵੀ ਗਿਆਨੀ ਹਰਨਾਮ ਸਿੰਘ ਨੂੰ ਤਲਬ ਕਰਕੇ ਅਕਾਲ ਤਖਤ ਤੇ ਉਹਦੇ ਖਿਲਾਫ ਜਿਹੜੀ ਆ ਮਰਿਆਦਾ ਅਨੁਸਾਰ ਤੇ ਨਿਯਮਾਂ ਅਨੁਸਾਰ ਕਾਰਵਾਈ ਕੀਤੀ ਜਾਵੇ। ਤਰਕ ਤੇ ਉਹਨਾਂ ਦਾ ਠੀਕ ਆ ਵੀ ਜੇ ਅਕਾਲ
ਪਰ ਪੱਟੀ ਸਾਹਿਬ ਇੱਕ ਮਿੰਟ, ਇੱਕ ਪੱਟੀ ਸਾਹਿਬ ਇੱਥੇ ਇੱਕ ਸਵਾਲ ਆ, ਤੁਸੀਂ ਹੁਣੇ ਜ਼ਿਕਰ ਕੀਤਾ ਬਈ ਤੁੰਨੀ ਮੁੰਨੀ ਤੇ ਰੰਗੀ ਜਿਹੜੀ ਦਾੜੀ ਆ ਉਹ ਇੱਕ ਬਰਾਬਰ ਮੰਨੀ ਜਾਂਦੀ ਆ। ਹੁਣ ਜਿਹੜੇ ਪਰਮਜੀਤ ਸਿੰਘ ਸਰਨਾ ਜਿਨ੍ਹਾਂ ਨੇ ਚਿੱਠੀ ਲਿਖੀ ਆ, ਦਾੜੀ ਤੇ ਉਹ ਵੀ ਬੰਨ੍ਹ ਕੇ ਰੱਖਦੇ ਆ।
ਬਿਲਕੁਲ ਠੀਕ ਆ, ਲੇਕਿਨ ਜਦੋਂ ਅਕਾਲ ਤਖਤ ਤੇ ਪੇਸ਼ ਹੋਏ ਸੀ ਦਾੜ੍ਹੀ ਖੋਲ ਕੇ ਪੇਸ਼ ਹੋਏ ਸੀ, ਬੰਨ ਕੇ ਰੱਖਣ ਦੀ ਨਹੀਂ ਗੱਲ ਹੈਗੀ। ਅਕਾਲ ਤਖਤ ਤੇ ਪੇਸ਼ੀ ਸਮੇਂ ਤੁਹਾਨੂੰ ਇਸ ਗੱਲ ਦਾ ਪਤਾ ਹੋਏ ਕਿ ਪਰਮਜੀਤ ਸਿੰਘ ਸਰਨਾ ਦੀ ਦੋੜੀ ਇੱਕ ਦਾੜ੍ਹੀ ਇੱਕ ਪਾਸੇ ਹੀ ਹੈ, ਦੂਜੇ ਪਾਸੇ ਨਹੀਂ ਹੈਗੀ। ਇਹਨਾਂ ਨੂੰ 11 ਵਾਰੀ ਅਕਾਲ ਤਖਤ ਤੇ ਬੁਲਾਇਆ ਗਿਆ, 11 ਵਾਰੀ ਦੋਵਾਂ ਭਰਾਵਾਂ ਨੂੰ। ਇੱਥੋਂ ਤੱਕ ਕਿ ਪਰਮਜੀਤ ਸਿੰਘ ਸਰਨਾ ਨੂੰ ਵੀ ਤਨਖਾਹੀਆ ਕਰਾਰ ਦੇ ਕੇ ਤੇ ਇਹਨੂੰ ਤਨਖਾਹ ਲਾਈ ਗਈ ਸੀਗੀ ਜਦੋਂ ਇਹਨਾਂ ਨੇ ਨਾਨਕਸ਼ਾਹੀ ਕੈਲੰਡਰ ਦੀ ਉਲੰਘਣਾ ਕੀਤੀ ਸੀ। ਅਖੰਡ ਪਾਠ ਕਰਾਉਣ ਦਾ ਆਦੇਸ਼ ਦਿੱਤੇ ਗਏ ਸੀ, ਕਰਵਾਇਆ ਸੀ ਇਹਨਾਂ ਨੇ, ਭਾਵੇਂ ਇਹ ਮੰਨਣ ਜਾਂ ਨਾ ਮੰਨਣ, ਲੇਕਿਨ ਅਕਾਲ ਤਖਤ ਦੇ ਰਿਕਾਰਡ 'ਚ ਤਨਖਾਹੀਏ ਕਰਾਰ ਦਿੱਤੇ ਗਏ ਸੀ। ਲੇਕਿਨ ਜਦੋਂ ਪੇਸ਼ ਹੋਣ ਦੀ ਗੱਲ ਸੀ ਤੇ ਪਹਿਲਾਂ ਕਹਿ ਦਿੱਤਾ ਗਿਆ ਸੀ ਭਾਈ ਦਾੜ੍ਹੀ ਖੋਲ ਕੇ ਆਇਓ। ਦਾੜ੍ਹੀ ਖੋਲ ਕੇ ਪੇਸ਼ ਹੋਏ ਸੀ ਅਕਾਲ ਤਖਤ ਦੇ ਉੱਤੇ, ਬੰਨ ਕੇ ਪੇਸ਼ ਨਹੀਂ ਸੀ ਹੋਏ। ਇਸ ਕਰਕੇ ਅੱਜ ਵੀ ਜਿਹੜੇ ਦਿੱਲੀ ਦੇ ਬਹੁਤੇ ਮੈਂਬਰ SGPC ਨੇ ਉਹ ਦਾੜ੍ਹੀਆਂ ਕਾਲੀਆਂ ਵੀ ਕਰਦੇ ਆ ਤੇ ਦਾੜ੍ਹੀਆਂ ਬੰਨ੍ਹਦੇ ਵੀ ਨੇ। ਸ਼੍ਰੋਮਣੀ ਕਮੇਟੀ ਦਾ ਲੰਮਾ ਸਮਾਂ ਜੂਨੀਅਰ ਮੀਤ ਪ੍ਰਧਾਨ ਰਿਹਾ ਕੇਵਲ ਸਿੰਘ ਬਾਦਲ ਦਾੜ੍ਹੀ ਰੰਗਦਾ ਹੁੰਦਾ ਸੀ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸ਼੍ਰੋਮਣੀ ਕਮੇਟੀ ਦੇ ਹਾਊਸ 'ਚ ਇਹ ਮੁੱਦਾ ਉਠਾਇਆ ਸੀ ਤੇ ਕੇਵਲ ਸਿੰਘ ਬਾਦਲ ਨੂੰ ਜਿੱਥੇ ਮਾਫੀ ਮੰਗਣੀ ਪਈ ਸੀ, ਨਾਲ ਕਿਹਾ ਸੀ ਮੈਨੂੰ ਜਥੇਦਾਰ ਅਕਾਲ ਤਖਤ ਨੇ ਵੀ ਕਿਹਾ ਤੇ ਮੈਂ ਰੰਗਣੀ ਹੁਣ ਛੱਡ ਦਿੱਤੀ ਹੈ।
ਇਹ ਤੇ ਹਾਲ ਇਹਨਾਂ ਲੋਕਾਂ ਦਾ, ਦੱਸੋ ਕਰੇ ਕੀ? ਅਸੀਂ ਨਹੀਂ ਕਹਿੰਦੇ ਵੀ ਸਰਨਾ ਸਾਹਿਬ ਦਾੜ੍ਹੀ ਨਹੀਂ ਬੰਨ੍ਹਦੇ, ਬੰਨ੍ਹਦੇ ਨੇ। ਜਦੋਂ ਪੇਸ਼ ਹੁੰਦੇ ਤੇ ਚਾਹੀਦਾ ਤੇ ਸੀ ਵੀ ਜੇ ਉਹਦੇ ਦਾੜ੍ਹੀ ਰੰਗੀ ਸੀ, ਇੱਕ ਮਹੀਨਾ ਡੇਢ ਮਹੀਨਾ ਟਾਈਮ ਮਿਲ ਗਿਆ ਸੀ, ਆਪਣਾ ਚੁੱਪ ਕਰਕੇ ਦਾੜ੍ਹੀ ਮਹੀਨੇ 'ਚ ਸਾਫ਼ ਸੂਫ ਮਾੜੀ ਮੋਟੀ ਹੋ ਜਾਂਦੀ, ਖੋਲ੍ਹ ਕੇ ਪੇਸ਼ ਹੋ ਜਾਂਦਾ ਤੇ ਸ਼ਾਇਦ ਉਹਦੇ ਨਾਲ ਸਲੂਕ ਨਾ ਹੁੰਦਾ। ਅੱਜ ਅਸੀਂ ਇਹੋ ਕਵਾਂਗੇ ਮਨਜਿੰਦਰ ਸਿੰਘ ਜਿਹੜਾ ਸਿਰਸਾ ਵਾ, ਉਹ ਅਕਾਲ ਤਖਤ ਤੋਂ ਦਰਕਾਰਿਆ ਤੇ ਤਿਰਸਕਾਰਿਆ ਹੋਇਆ ਵਿਅਕਤੀ ਆ, ਜਿਹਨੂੰ ਤਨਖਾਹ ਲਗਾਉਣੀ ਵੀ ਅਕਾਲ ਤਖਤ ਤੋਂ ਜਥੇਦਾਰ ਨੇ ਮੁਨਾਸਬ ਨਹੀਂ ਸਮਝੀ ਸੀ। ਇਸ ਕਰਕੇ ਉਸ ਵਿਅਕਤੀ ਨੂੰ ਜੇ ਹੈੱਡ ਗ੍ਰੰਥੀ ਸ਼ੀਸ਼ਗੰਜ ਸਾਹਿਬ ਗੁਰਦੁਆਰਾ, ਬੜਾ ਮਹੱਤਵਪੂਰਨ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਕੁਰਬਾਨੀ ਦਾ ਪ੍ਰਤੀਕ ਆ, ਬਲੀਦਾਨ ਦਾ ਪ੍ਰਤੀਕ ਆ, ਸਾਂਝੀਵਾਲਤਾ ਦਾ ਪ੍ਰਤੀਕ ਆ, ਉਹਦੇ ਪਿੱਛੇ ਕਈ ਲਕਬ ਜੁੜੇ ਨੇ।
ਬਿਲਕੁਲ
ਤੇ ਜੇ ਉਹਦਾ ਹੈੱਡ ਗ੍ਰੰਥੀ ਇਹ ਗਲਤੀ ਕਰਦਾ ਤੇ ਫਿਰ ਇਹ ਤੇ ਗੱਲ ਉਹਦੀ ਜਾਇਜ਼ ਹੈ ਵੀ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਵੀ ਜੇ ਅਕਾਲ ਤਖਤ ਨੇ ਉਹਨੂੰ ਉਸ ਡੀ ਚੋਂ ਬਾਹਰ ਕੱਢ ਦਿੱਤਾ ਸੀ ਵੀ ਤੂੰ ਸਿੱਖ ਨਹੀਂ, ਤੂੰ ਪਤਿਤ ਆ, ਤੇ ਪਤਿਤ ਦਾ ਜਿਹੜਾ ਵਾ ਸਿੱਖ ਧਰਮ ਦੇ ਵਿੱਚ ਕੋਈ ਸਥਾਨ ਨਹੀਂ। ਪਤਿਤ ਉਹ ਹੁੰਦਾ ਜਿਹੜਾ ਸਿੱਖਾਂ ਦੇ ਘਰ ਜੰਮ ਕੇ ਆਪਣੇ ਰੋਮਾਂ ਦੀ ਬੇਅਦਬੀ ਕਰਦਾ, ਕੇਸਾਂ ਦੀ ਬੇਅਦਬੀ ਕਰਦਾ। ਜੀ
ਜੀ। ਭੱਟੀ ਸਾਹਿਬ, ਉਧਰ ਦੂਜੇ ਪਾਸੇ ਕੁਝ ਪੰਥਕ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰਨ ਦੀ ਕਵਾਇਦ ਜਿਹੜੀ ਹੈ ਇੱਕ ਵਾਰੀ ਫੇਰ ਸ਼ੁਰੂ ਹੋ ਗਈ ਹੈ। ਵੈਸੇ ਇਹ ਤੋਂ ਪਹਿਲਾਂ ਵੀ ਕਈ ਵਾਰ ਕੀਤਾ ਗਿਆ, ਪਰ ਹੁਣ ਮਾਮਲਾ ਕੀ ਹੈ? ਅਜਿਹਾ ਕੋਈ ਦ੍ਰਿਸ਼ ਨਜ਼ਰ ਤਾਂ ਸਾਹਮਣੇ ਨਹੀਂ ਆ ਰਿਹਾ ਵੀ ਕੋਈ ਪੰਥਕ ਇਕੱਠ ਹੋਣਾ ਹੋਵੇ ਤੇ ਲੀਡਰ ਜਿਹੜੇ ਆ ਘਰਾਂ 'ਚ ਨਜ਼ਰਬੰਦ ਹੋ ਜਾਣ। ਇਹ ਤੋਂ ਪਹਿਲਾਂ ਹਾਲ ਹੀ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਨਜ਼ਰਬੰਦ ਕੀਤਾ ਗਿਆ ਸੀਗਾ ਜਦੋਂ ਉਹਨਾਂ ਨੇ ਕੌਮੀ ਇਨਸਾਫ ਮੋਰਚੇ ਤੇ ਜਾਣਾ ਸੀ।
ਜੀ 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 ਜੀ। ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਪ੍ਰੋਗਰਾਮ ਸੀਗਾ। ਇਹਨਾਂ ਗੁਰਦਾਸਪੁਰ, ਮਾਨਸਾ ਤੇ ਜਲੰਧਰ ਦੇ ਵਿੱਚ ਜਿਹੜਾ ਸੀਗਾ, ਇਹਨਾਂ ਰੋਸ ਮਾਰਚ ਕਰਨੇ ਸੀ ਸਰਕਾਰ ਦੇ ਖਿਲਾਫ। ਇਹ ਕਹਿੰਦੇ ਸਾਨੂੰ ਆਜ਼ਾਦੀ ਨਹੀਂ ਮਿਲੀ, ਸਿੱਖਾਂ ਨੂੰ ਆਜ਼ਾਦੀ ਨਹੀਂ ਮਿਲੀ। ਜੇ ਸਿੱਖਾਂ ਨੂੰ ਆਜ਼ਾਦੀ ਨਹੀਂ ਮਿਲੀ ਤੇ ਫਿਰ ਤੁਸੀਂ ਆਪ ਸਿਆਣੇ ਹੋ ਵੀ ਉਹ ਫਿਰ ਆਜ਼ਾਦੀ ਦਾ ਦਿਵਸ ਕਿਉਂ ਮਨਾਉਣਗੇ? ਮੈਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਮਹਾਤਮਾ ਗਾਂਧੀ ਨੇ ਜਿਸ ਤਰੀਕੇ ਨਾਲ ਕਿਹਾ ਸੀ ਵੀ ਭੂਲ ਜੋ ਸਭ ਅਭੀ ਆਪਕੋ ਐਸੇ ਹੀ ਕੰਮ ਕਰਨਾ ਪੜੇਗਾ। ਜਿਹੜੇ ਸਿੱਖ ਹੈ ਉਹ ਹਿੰਦੂਆਂ का हिस्सा है। सिंधु को तो सिखों को तो जंग लड़ने के लिए खड़ा किया गया था, अभी वो मौका खत्म हो गया। ਦਲ ਖਾਲਸਾ ਵਾਲੇ ਕਹਿੰਦੇ ਨੋ, ਅਸੀਂ ਤੇ ਖਾਲਿਸਤਾਨ ਦੇ ਹਾਮੀ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸਾਡੀਆਂ ਸਰਕਾਰਾਂ ਜਦੋਂ ਕਿਤੇ ਵਿਦੇਸ਼ ਤੋਂ ਕੋਈ ਵਿਅਕਤੀ ਆਉਂਦਾ ਵਾ ਜਿਹਨੇ ਕਿਤੇ ਮਾੜੀ ਮੋਟੀ ਖਾਲਿਸਤਾਨ ਦੀ ਗੱਲ ਕੀਤੀ ਹੋਵੇ ਤੇ ਉਹਨੂੰ ਤੁਸੀਂ ਕਾਲੀ ਸੂਚੀ 'ਚ ਪਾ ਕੇ ਉੱਥੋਂ ਰਿਟਰਨ ਭੇਜ ਦਿੰਦੇ ਵੀ ਤੂੰ ਸਾਡੀ ਧਰਤੀ ਤੇ ਪੈਰ ਨਹੀਂ ਰੱਖ ਸਕਦਾ।
ਤੇ ਜਿਹੜੇ ਇੱਥੇ ਖਾਲਿਸਤਾਨ ਦੀ ਗੱਲ ਕਰਦੇ ਆ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲੇ ਸਿਮਰਨਜੀਤ ਸਿੰਘ ਮਾਨ ਜੀ ਦਾ ਧੜਾ ਹੋਵੇ, ਭਾਵੇਂ ਉਹ ਦਲ ਖਾਲਸਾ ਦਾ ਧੜਾ ਹੋਵੇ, ਭਾਵੇਂ ਸਿੱਖ ਸਟੂਡੈਂਟ ਯੂਥ ਫੈਡਰੇਸ਼ਨ ਹੋਵੇ, ਜਦੋਂ ਇੱਥੇ ਸ਼ਰੇਆਮ ਨਾਅਰੇ ਲਾਉਂਦੇ ਨੇ, ਸ਼ਰੇਆਮ, ਉਹਨਾਂ ਤੇ ਸਾਡੀਆਂ ਸਰਕਾਰਾਂ ਜਿਹੜੀਆਂ ਕਾਰਵਾਈ ਕਰਨ ਤੋਂ ਅਸਮਰਥ, ਇਸ ਕਰਕੇ ਵੀ ਸੁਪਰੀਮ ਕੋਰਟ ਨੇ ਕਿਹਾ ਸਾਨੂੰ ਇਹ ਅਧਿਕਾਰ ਦਿੱਤਾ ਵਾ ਮੰਗ ਕਰਨ ਦਾ ਤੇ ਸਪੀਚ ਦਾ, ਸਾਡੇ ਸੰਵਿਧਾਨ ਨੇ, ਤੁਸੀਂ ਇਹਨਾਂ ਤੇ ਰੋਕ ਨਹੀਂ ਲਾ ਸਕਦੇ, ਇਹਨਾਂ ਖਿਲਾਫ ਪਰਚਾ ਦਰਜ ਨਹੀਂ ਕਰ ਸਕਦੇ। ਲੇਕਿਨ ਉੱਥੇ ਮਾੜੀ ਜਿਹੀ ਗੱਲ ਹੁੰਦੀ ਆ ਤੇ ਕਿੰਨਾ ਰੌਲਾ ਪੈ ਜਾਂਦਾ ਵਾ। ਹੁਣ ਦਲ ਖਾਲਸਾ ਨੇ ਅੱਜ, ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਅੱਜ ਮਾਨਸਾ, ਜਲੰਧਰ ਤੇ ਗੁਰਦਾਸਪੁਰ ਦੇ ਵਿੱਚ ਮਾਰਚ ਕਰਨੇ ਸੀ। ਜਿਹੜੇ ਅੰਮ੍ਰਿਤਸਰ ਦੇ ਆਗੂ ਸੀ ਉਹਨਾਂ ਦੀ ਡਿਊਟੀ ਗੁਰਦਾਸਪੁਰ 'ਚ ਲੱਗੀ, ਤੁਸੀਂ ਗੁਰਦਾਸਪੁਰ ਜਾਣਾ।
ਠੀਕ ਹੈ।
ਕੰਵਰਪਾਲ ਸਿੰਘ ਬਿੱਟੂ ਜਿਹੜੇ ਹਾਈਜੈਕਰਾਂ ਸ਼ਾਮਲ ਸੀ ਕਿਸੇ ਵੇਲੇ, ਕੰਵਰਪਾਲ ਸਿੰਘ ਬਿੱਟੂ ਨੂੰ ਉਹਨਾਂ ਦੇ ਘਰ 'ਚ ਅੱਜ ਅਰੈਸਟ ਕਰ ਲਿਆ ਗਿਆ ਵੀ ਤੁਸੀਂ ਘਰੋਂ ਬਾਹਰ ਨਹੀਂ ਜਾ ਸਕਦੇ, ਤੁਹਾਨੂੰ ਘਰ 'ਚ ਨਜ਼ਰਬੰਦ ਕੀਤਾ ਜਾਂਦਾ ਵਾ ਵੀ ਤੁਸੀਂ ਉੱਥੇ ਜਾ ਕੇ ਉਸ ਰੋਸ ਮਾਰਚ ਜਿਹੜਾ ਵਾ ਉਹ ਸ਼ਮੂਲੀਅਤ ਨਹੀਂ ਕਰ ਸਕਦੇ। ਤੇ 26 ਜਨਵਰੀ ਨੂੰ ਇਹ ਆਪਣੇ ਘਰਾਂ ਦੇ ਉੱਤੇ ਕਾਲੇ ਝੰਡੇ ਤੇ ਨਾਲ ਪੀਲੇ ਝੰਡੇ ਲਾਉਂਦੇ ਨੇ ਵੀ ਇਹ ਸਾਡੀ ਆਜ਼ਾਦੀ ਦੇ ਪ੍ਰਤੀਕ ਤੇ ਆਹ ਸਾਡੇ ਰੋਸ ਦੇ ਪ੍ਰਤੀਕ ਨੇ। ਜਿੰਨੇ ਵੀ ਇਹਨਾਂ ਦੇ ਕਾਰਕੁਨ ਹੈਗੇ ਨੇ ਉੱਥੇ ਤੇ ਕੋਈ ਕਾਰਵਾਈ ਨਹੀਂ ਹੁੰਦੀ, ਤੇ ਵਿਦੇਸ਼ ਦੇ ਛੋਟੀ ਜਿਹੀ ਗੱਲ ਹੋ ਜੇ ਤੋਂ ਬਾਅਦ ਦਾ ਬਦਲਣ ਦਾ ਬਤੰਗੜ ਬਣ ਕੇ ਪੇਸ਼ ਕੀਤਾ ਜਾਂਦਾ ਵਾ। ਹੁਣ ਕੰਵਰਪਾਲ ਸਿੰਘ ਬਿੱਟੂ ਉਹਨਾਂ ਨੂੰ, ਰਣਜੀਤ ਸਿੰਘ ਦਮਦਮੀ ਟਕਸਾਲ ਉਹਨਾਂ ਨੂੰ, ਇੱਕ ਪਰਮਿੰਦਰ ਸਿੰਘ ਇਹਨਾਂ ਦੇ ਹੈਗੇ ਨੇ ਮੇਰੇ ਖਿਆਲ ਸ਼ਾਇਦ ਮਾਨਸੇ ਤੋਂ ਨੇ ਉਹਨਾਂ ਨੂੰ, ਬਾਬਾ ਹਰਦੀਪ ਸਿੰਘ ਮਹਿਰਾਜ ਜਿਹੜੇ ਹੈਗੇ ਨੇ ਕੇਂਦਰੀ ਕਮੇਟੀ ਜਿਹੜੇ ਹੈਗੇ ਨੇ ਉੱਥੋਂ ਦੇ ਆਗੂ ਨੇ ਦਲ ਖਾਲਸਾ ਦੇ ਬਠਿੰਡੇ ਤੋਂ, ਉਹਨਾਂ ਨੂੰ ਘਰੇ ਬੰਦ ਕਰ ਦਿੱਤਾ ਗਿਆ। ਗੁਰਵਿੰਦਰ ਸਿੰਘ ਨੂੰ ਘਰੇ ਬੰਦ ਕਰ ਦਿੱਤਾ ਗਿਆ। ਤੇ ਜਿਹੜਾ ਬਾਬਾ ਹਰਦੀਪ ਸਿੰਘ ਮਹਾਰਾਜ ਸੀ, ਇਹਨਾਂ ਮਾਨਸਾ ਦੇ ਵਿੱਚ ਉਹ ਮਾਰਚ ਦੀ ਅਗਵਾਈ ਕਰਨੀ ਸੀਗੀ। ਇਸੇ ਤਰ੍ਹਾਂ ਹੋਰ ਵੀ ਕਈ ਲੋਕਾਂ ਨੂੰ ਬੰਦ ਕਰ ਦਿੱਤਾ ਗਿਆ, ਲੇਕਿਨ ਜਲੰਧਰ ਦੇ ਵਿੱਚ ਸ਼ਾਂਤਮਈ ਮਾਰਚ ਇਹਨਾਂ ਦਾ ਜ਼ਰੂਰ ਹੋਇਆ ਵਾ।
ਅੱਛਾ ਜੀ।
ਹੁਣ ਉੱਥੇ ਹੋ ਗਿਆ ਤੇ ਬਾਕੀ ਜਗ੍ਹਾ ਦੋ ਜਗ੍ਹਾ ਕਿਉਂ ਨਹੀਂ? ਤੇ ਬਿੱਟੂ, ਕੰਵਰਪਾਲ ਸਿੰਘ ਬਿੱਟੂ ਨੇ ਕਿਹਾ ਇਹ ਸਾਡੇ ਸੰਵਿਧਾਨਕ ਹੱਕਾਂ ਦੇ ਉੱਤੇ ਜਿਹੜਾ ਉਹ ਡਾਕਾ ਵਾ, ਸਾਡੇ ਪ੍ਰੋਟੈਸਟ ਸ਼ਾਂਤਮਈ ਤਰੀਕੇ ਨਾਲ ਕਰਨੇ ਅਸੀਂ, ਉਹਨਾਂ ਨੂੰ ਰੋਕਿਆ ਜਾਣਾ, ਇਹਦਾ ਮਤਲਬ ਸਾਡੇ ਤੁਸੀਂ ਹੱਕਾਂ ਤੇ ਡਾਕਾ ਮਾਰ ਰਹੇ ਹੋ ਤੇ ਮੁੜ ਕੇ ਤੁਸੀਂ ਕਹਿੰਦੇ ਇਹ ਯੂਐਨਓ ਸਾਡੀ ਸ਼ਿਕਾਇਤ ਕਿਉਂ ਕਰਦੇ ਹੋ? ਯੂਐਨਓ ਦੇ ਵਿੱਚ ਅੱਜ ਢੇਰ ਸਾਰੀਆਂ ਚਿੱਠੀਆਂ ਪਈਆਂ, ਵੱਡੀ ਸਾਰੀ ਫਾਈਲ ਪਈ ਆ ਸਿੱਖਾਂ ਦੀ ਉੱਥੇ ਵੀ ਸਿੱਖਾਂ ਨਾਲ ਵਧੀਕੀਆਂ ਕਦੋਂ ਕਦੋਂ ਤੇ ਕਿਵੇਂ ਕਿਵੇਂ ਹੋਈਆਂ।
ਹੁਣ ਦਲ ਖਾਲਸਾ ਦੇ ਆਗੂਆਂ ਨੂੰ ਘਰੇ ਬੰਦ ਕਰ ਦਿੱਤਾ ਗਿਆ, ਨਹੀਂ ਜਾਣ ਦਿੱਤਾ ਗਿਆ ਤੇ ਉਹਨਾਂ ਦੀ ਨਿੰਦਾ ਵੀ ਕੀਤੀ ਆ ਤੇ ਸਰਕਾਰ ਨੂੰ ਕਿਹਾ ਵਾ ਇਹ ਗੱਲ ਵੀ ਕੀ ਤੁਸੀਂ ਸੁਪਰੀਮ ਕੋਰਟ ਤੋਂ ਉੱਪਰ ਹੋ ਗਏ ਹੋ, ਤੁਸੀਂ ਸੰਵਿਧਾਨ ਤੋਂ ਉੱਪਰ ਹੋ ਗਏ ਹੋ। ਲੇਕਿਨ ਅੱਜ ਦੀ ਡੇਟ ਦੇ ਵਿੱਚ ਉਹਨਾਂ ਨੂੰ ਮਾਰਚ ਨਹੀਂ ਕਰਨ ਦਿੱਤਾ। ਲੇਕਿਨ ਜਲੰਧਰ ਬਾਰੇ ਮਿਲੀ ਆ ਵੀ ਉੱਥੇ ਖਾਲਸਾ ਦੇ ਨਾਅਰੇ ਵੀ ਲੱਗੇ ਨੇ, ਉੱਥੇ ਰੋਸ ਮਾਰਚ ਵੀ ਕੀਤਾ ਗਿਆ ਵਾ। ਗੁਰਦਾਸਪੁਰ ਦੇ ਵੀ ਕੁਝ ਆਗੂਆਂ ਨੂੰ ਜਿਹੜੇ ਜਿੱਥੇ ਮਾਰਚ ਨਹੀਂ ਕਰਨ ਦਿੱਤਾ ਗਿਆ, ਲੇਕਿਨ ਫਿਰ ਵੀ ਉਹਨਾਂ ਥੋੜੇ ਬਾਲੇ ਇਕੱਠੇ ਹੋ ਕੇ ਉੱਥੇ ਨਾਅਰੇਬਾਜ਼ੀ ਕੀਤੀ ਹੈ। ਸ਼ਾਇਦ ਬਠਿੰਡੇ ਦੀ ਵੀ ਕੋਈ ਇਹੋ ਜਿਹੀ ਖਬਰ ਹੋਵੇ, ਲੇਕਿਨ ਮੇਰਾ ਖਿਆਲ ਹੈ ਵੀ ਇਹ ਸਿੱਖਾਂ ਦੇ ਹੱਕਾਂ ਦੇ ਡਾਕੇ ਹੀ ਕਿਹਾ ਜਾ ਸਕਦਾ ਵੀ ਉਹ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਜੀ।
ਭੱਟੀ ਸਾਹਿਬ, ਆਪਾਂ ਅੱਜ ਦਿੱਲੀ ਚੱਲਦੇ ਹਾਂ। ਦਿੱਲੀ ਦੇ ਵਿੱਚ ਚੋਣਾਂ ਨੇ, 5 ਫਰਵਰੀ ਨੂੰ, 8 ਫਰਵਰੀ ਨੂੰ ਨਤੀਜਾ ਆ ਜਾਣਾ। ਜਦੋਂ ਦੀਆਂ ਇਹ ਚੋਣਾਂ ਦਾ ਐਲਾਨ ਹੋਇਆ, ਆਪਾਂ ਕਿਸੇ ਕਿਸਮ ਦੀ ਕੋਈ ਚਰਚਾ ਜਿਹੜੀ ਹੈ ਇਸ ਸਿਆਸਤ ਨੂੰ ਲੈ ਕੇ ਨਹੀਂ ਕੀਤੀ, ਪਰ ਅੱਜ ਇਹ ਚਰਚਾ ਕਰਨੀ ਇਸ ਕਰਕੇ ਲਾਜ਼ਮੀ ਹੋ ਗਈ ਹੈ ਕਿ ਅਰਵਿੰਦ ਕੇਜਰੀਵਾਲ ਜਿਹੜੇ aam admi party ਦੇ ਕਨਵੀਨਰ ਨੇ, ਜਦੋਂ ਬਾਰ-ਬਾਰ ਉਹਨਾਂ ਨੂੰ ਅਦਾਲਤ ਵੱਲੋਂ ਗਾਹੇ ਬਗਾਹੇ ਰਾਹਤ ਦਿੱਤੀ ਜਾਂਦੀ ਹੈ ਤਾਂ ਫਿਰ ਨਵੇਂ-ਨਵੇਂ ਕੇਸ ਕਿਉਂ ਪਾਏ ਜਾਂਦੇ ਆ? ਹੁਣ ਇੱਕ ਵਾਰ ਫੇਰ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੇ ਕੁਝ ਸਾਥੀਆਂ ਨੂੰ ਮਾਨਯੋਗ ਅਦਾਲਤ ਨੇ ਰਾਹਤ ਦਿੱਤੀ ਹੈ ਤੇ ਦਿੱਲੀ ਦੀਆਂ ਚੋਣਾਂ ਦੇ ਵਿੱਚ ਕੀ ਸਥਿਤੀ ਇਸ ਵੇਲੇ ਬਣਦੀ ਪਈ ਹੈ ਵੀ ਬਾਰ-ਬਾਰ ਕੇਸ ਪੈ ਰਹੇ ਆ? ਇਹ ਪੂਰਾ ਮਾਮਲਾ ਕੀ ਹੈ ਜਿਹੜਾ ਦਿੱਲੀ 'ਚ ਇਸ ਵੇਲੇ ਚੱਲ ਰਿਹਾ?
ਅਰਵਿੰਦ ਕੇਜਰੀਵਾਲ ਜਿਹੜੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੂੰ ਆਬਕਾਰੀ ਕੇਸ ਦੇ ਵਿੱਚ ਜਿਹੜਾ ਸੀ ਜੇਲ੍ਹ 'ਚ ਰੱਖਿਆ ਗਿਆ ਸੀ, ਦੁਰਗੇਸ਼ ਪਾਠਕ ਨੂੰ ਰੱਖਿਆ ਗਿਆ ਸੀਗਾ, ਸਿਸੋਦੀਆ ਨੂੰ ਰੱਖਿਆ ਗਿਆ ਸੀਗਾ। ਇੱਕ ਮਨੀ ਲਾਂਡਰਿੰਗ ਕੇਸ ਦੇ ਵਿੱਚ ਇਹਨਾਂ ਦਾ ਇੱਕ ਆਗੂ ਹੋਰ ਉਹਨੂੰ ਰੱਖਿਆ ਗਿਆ ਸੀ, ਸੰਜੇ ਸਿੰਘ ਨੂੰ ਰੱਖਿਆ ਗਿਆ ਸੀਗਾ। ਲੇਕਿਨ ਮਈ 2024 ਦੇ ਵਿੱਚ ਜਦੋਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਲੋਕ ਸਭਾ ਦੀਆਂ ਚੋਣਾਂ ਲੜਨੀਆਂ, ਤੇ ਇਹਨਾਂ ਨੂੰ 20 ਦਿਨ ਦੀ ਪੈਰੋਲ ਜਿਹੜੀ ਦੇ ਦਿੱਤੀ ਗਈ ਸੀ ਕੇਜਰੀਵਾਲ ਨੂੰ। ਉਸ ਤੋਂ ਬਾਅਦ ਇਹਨਾਂ ਦੀ ਸਤੰਬਰ ਕੇ ਅਕਤੂਬਰ ਦੇ ਵਿੱਚ ਰੈਗੂਲਰ ਜ਼ਮਾਨਤ ਵੀ ਹੋ ਗਈ ਸੀ, ਭਾਵੇਂ ਸੁਪਰੀਮ ਕੋਰਟ ਤੋਂ ਮਿਲੀ ਸੀ, ਜ਼ਮਾਨਤ ਹੋ ਗਈ ਸੀ। ਹੁਣ ਉਹ ਕੇਸ ਅੱਜ ਵੀ ਅਦਾਲਤ ਚੱਲਦਾ ਤੇ ਇਹਨਾਂ ਦੀ ਵਕੀਲ ਦੀ ਐਪਲੀਕੇਸ਼ਨ ਉੱਤੇ ਅਦਾਲਤ ਨੇ ਦੁਰਗੇਸ਼ ਪਾਠਕ, ਸਿਸੋਦੀਆ ਤੇ ਕੇਜਰੀਵਾਲ ਨੂੰ ਇਸ ਗੱਲ ਦੀ ਰਾਹਤ ਦਿੱਤੀ ਹੈ ਵੀ ਤੁਹਾਨੂੰ ਆਪਣੀ ਹਾਜ਼ਰੀ ਤੋਂ ਛੋਟ ਆ, ਤੁਸੀਂ ਇਲੈਕਸ਼ਨ 'ਚ ਰੁੱਝੇ ਹੋ। ਉਹਦੀ ਅਗਲੀ ਤਰੀਕ 3 ਤਰੀਕ ਪਾਤੀ ਹੈ, 3 ਫਰਵਰੀ। 3 ਤੋਂ ਫਿਰ ਅੱਗੇ ਪੈ ਜੀਗੀ ਕਿ ਉਹ 5 ਨੂੰ ਚੋਣਾਂ ਵਾ, 8 ਨੂੰ ਰਿਜ਼ਲਟ ਆ, ਉਸ ਤੋਂ ਬਾਅਦ ਸਰਕਾਰ ਕਿਹਦੀ ਬਣਦੀ ਉਹ ਤੇ ਭਵਿੱਖ ਦੀ ਬੁੱਕਲ ਛੁਪਿਆ ਪਿਆ ਵਾ। ਲੇਕਿਨ ਉੱਥੇ ਜਿਸ ਤਰੀਕੇ ਨਾਲ ਦੂਸ਼ਣਬਾਜ਼ੀ ਇੱਕ ਦੂਜੇ ਦੀ ਕੀਤੀ ਜਾ ਰਹੀ ਹੈ,
ਜੀ,
ਉਹ ਬੜੀ ਮੰਦਭਾਗੀ ਹੈ। ਕੋਈ ਕਿਸੇ ਨੂੰ ਚੋਰ ਕਹਿ ਰਿਹਾ, ਕਿਸੇ ਨੂੰ ਫੇਲ ਕਹਿ ਰਿਹਾ, ਕੋਈ ਕਿਸੇ ਨੂੰ ਕੁਛ ਕਹਿ ਰਿਹਾ।
ਕੇਜਰੀਵਾਲ ਨੇ ਇੱਕ ਵਾਅਦਾ ਕੀਤਾ ਸੀ ਆਪਣਾ ਵੀ ਮੈਂ ਆਊਂਗਾ ਤੇ ਮੇਰੀ ਸਰਕਾਰ ਬਣੂਗੀ ਤੇ ਮੈਂ ਪਹਿਲੀ ਪ੍ਰਾਇੋਰਟੀ ਮੇਰੀ ਹੋਊਗੀ ਜਮਨਾ ਦੀ ਸਫਾਈ। ਜਮਨਾ ਦੀ ਸਫਾਈ ਦੇ ਕਰਨਾ ਜਿੱਥੇ ਉਹਦਾ ਪਾਣੀ ਨਿਰੰਤਰ ਅੱਗੇ ਤੁਰਨਾ ਸ਼ੁਰੂ ਹੋ ਜਾਊਗਾ, ਉੱਥੇ ਜਿਹੜਾ ਵਾ ਉਹ ਉਹਦੇ ਸਫਾਈ ਹੋਣ ਨਾਲ ਪਾਣੀ ਵੀ ਸਾਫ਼ ਹੋ ਜਾਊਗਾ। ਦਿੱਲੀ ਦੇ ਲੋਕ ਵਧੇਰੇ ਕਰਕੇ ਜਮਨਾ ਦਾ ਜਿਹੜਾ ਟਰੀਟ ਕੀਤਾ ਹੋਇਆ ਪਾਣੀ ਉਹ ਪੀਂਦੇ ਨੇ। ਲੇਕਿਨ ਪ੍ਰਵੇਸ਼ ਵਰਮਾ ਨਿਊ ਦਿੱਲੀ ਤੋਂ ਜਿਹੜੇ ਇਹਨਾਂ ਦੇ ਖਿਲਾਫ ਭਾਜਪਾ ਦੇ ਉਮੀਦਵਾਰ, ਉਹਨਾਂ ਦੇ ਇਹ ਦਾਅਵਾ ਵੀ 8000 ਕਰੋੜ ਰੁਪਈਆ ਹੁਣ ਤੱਕ ਖਰਚ ਗਿਆ ਵਾ ਜਮਨਾ ਦੇ ਨਾਂ ਦੇ ਉੱਤੇ। ਦੱਸੇ ਕਿੱਥੇ ਖਰਚ ਕੀਤਾ? ਇਹ ਪੈਸੇ ਖਾ ਗਏ ਨੇ, ਇਹਨਾਂ ਕੰਮ ਨਹੀਂ ਕੀਤਾ। ਉਹਦੀ ਉਹਨਾਂ ਨੇ ਜਾਂਚ ਦੀ ਮੰਗ ਕੀਤੀ ਹੈ ਤੇ ਨਾਲ ਇੱਕ ਕਟਆਊਟ ਲੈ ਕੇ ਜਿਹਦੇ ਉੱਤੇ ਲਿਖਿਆ ਵਾ ਕੇਜਰੀਵਾਲ ਨੇ, ਮੈਂ ਫੇਲ ਹੋ ਗਿਆ ਆਪਣੇ ਜਿਹੜੇ ਸੀ ਪ੍ਰੋਗਰਾਮ ਦੇ ਵਿੱਚ, ਮੈਨੂੰ ਮਾਫ ਕਰ ਦਿਓ। ਉਹ ਕਟਆਊਟ ਲੈ ਕੇ ਇਹਨਾਂ ਨੇ ਉਹਨੂੰ ਬਕਾਇਦਾ ਤੌਰ ਤੇ ਅੱਜ ਜਮਨਾ 'ਚ ਡੁਬੋਇਆ ਵਾ ਵੀ ਜਿਹੜਾ 8000 ਕਰੋੜ ਰੁਪਈਆ ਦਿੱਲੀ ਦਾ ਖਾ ਗਿਆ ਤੇ ਜਮਨਾ ਦੀ ਸਫਾਈ ਨਹੀਂ ਕੀਤੀ ਤੇ ਕਿੰਨੀ ਵਾਰੀ ਦਿੱਲੀ 'ਚ ਪਾਣੀ ਭਰਿਆ। ਤੇ ਜੇ ਅਜੇ ਵੀ ਦਿੱਲੀ ਦੇ ਲੋਕ ਉਹਨੂੰ ਵੋਟ ਪਾਉਂਦੇ ਆ ਤੇ ਫਿਰ ਸਮਝਦੇ ਆ ਵੀ ਵੇਖੋ ਵੀ ਦਿੱਲੀ ਦਾ ਕੋਈ ਦਿੱਲੀ ਵਾਸਤੇ ਕੋਈ ਵੀ ਵੈਲਫੇਅਰ ਵਾਸਤੇ ਤਿਆਰ ਨਹੀਂ ਹੈ। ਅਗਲੀ ਗੱਲ, ਉਹਨਾਂ ਕਿਹਾ ਸਾਡੀ ਸਰਕਾਰ ਬਣਾਓ, ਜਿਸ ਤਰ੍ਹਾਂ ਦੇ ਘਾਟ ਅਸੀਂ ਬਕਾਇਦਾ ਤੌਰ ਤੇ ਸਾਬਰਮਤੀ ਤੇ ਬਣਾਏ ਨੇ, ਉਸੇ ਤਰ੍ਹਾਂ ਦੇ ਘਾਟ ਅਸੀਂ ਇੱਥੇ ਬਣਾ ਦਿਆਂਗੇ। ਸਾਡੀ ਸਰਕਾਰ ਬਣਾਉਣ ਤੇ ਸਾਡਾ ਪਹਿਲਾ ਕੰਮ ਇਹ ਹੋਊਗਾ, ਉਹਨਾਂ ਲਈ ਪਹਿਲਾ ਕੰਮ ਇਹ ਹੋਊਗਾ, ਸਾਬਰਮਤੀ ਰਿਵਰ ਜਿਹੜੇ ਸੀ ਉਹ ਫਰੰਟ ਬਣੇ ਸੀ ਉੱਥੇ, ਉਹੋ ਜਿਹੇ ਫਰੰਟ ਬਣਾਵਾਂਗੇ ਅਸੀਂ ਇੱਥੇ। ਦਿੱਲੀ ਦੇ ਵਿੱਚ 25 ਕਿਲੋਮੀਟਰ ਦੇ ਵਿੱਚ ਮੇਰੇ ਖਿਆਲ ਕੋਈ 22 ਕੇ 23 ਪੁਲ ਨੇ। ਉਹ ਪੁਲ ਜਿਹੜੇ ਉਹ ਗਾਰ ਨਾਲ ਅੱਟੇ ਪਏ ਨੇ। ਬਾਕੀ ਦੀ ਤੇ ਉਹਨਾਂ ਦੀ ਪੁਲਾਂ ਦੀ ਸਫਾਈ ਹੋ ਜਾਵੇ ਤੇ ਬਹੁਤ ਹੱਦ ਤੱਕ ਜਮਨਾ ਦਾ ਪਾਣੀ ਕੰਟਰੋਲ 'ਚ ਆ ਸਕਦਾ, ਪਾਣੀ ਵੀ ਸਾਫ਼ ਹੋ ਸਕਦਾ। ਲੇਕਿਨ ਅੱਜ ਉਹ ਜਮਨਾ ਇੰਨੀ, ਜਿਵੇਂ ਕਹਿੰਦੇ ਰਾਮ ਤੇਰੀ ਗੰਗਾ ਮੈਲੀ, ਅੱਜ ਜਮਨਾ ਵੀ ਮੈਲੀ ਹੋਈ ਪਈ ਹੈ। ਇਸ ਕਰਕੇ ਪ੍ਰਵੇਸ਼ ਵਰਮਾ ਨੇ ਜਿਸ ਤਰੀਕੇ ਨਾਲ ਆਪਣਾ ਰੋਸ ਪ੍ਰਗਟ ਕੀਤਾ ਵਾ, ਉਹ ਸਵੇਰੇ 10, 10:30 ਵਜੇ ITO ਲਾਗੇ ਜੇ ਜਮਨਾ ਵਗਦੀ ਆ, ਉਸ ਘਾਟ ਤੇ ਆਏ, ਕਿਸ਼ਤੀ 'ਚ ਬੈਠੇ, ਨਾਲ ਇੱਕ ਦੋ ਸਾਥੀ ਲੈ ਤੇ ਉਹ ਕਟਆਊਟ ਲੈ ਕੇ ਜਿਹਦੇ ਤੇ ਬਕਾਇਦਾ ਤੌਰ ਤੇ ਇਹ ਲਿਖਿਆ ਸੀ, ਮੈਂ ਫੇਲ ਹੋ ਗਿਆ, ਮੈਨੂੰ ਮਾਫ ਕਰ।
ਪਰ ਪ੍ਰਵੇਸ਼ ਵਰਮਾ ਜਿਹੜੇ ਆ, ਉਹਨਾਂ ਨੇ ਪਿੱਛੇ ਜੇ ਬਿਆਨ ਵੀ ਦਿੱਤਾ ਸੀ ਵੀ ਪੰਜਾਬ ਦੀਆਂ ਗੱਡੀਆਂ ਦਿੱਲੀ 'ਚ ਬਹੁਤ ਤੁਰੀਆਂ ਫਿਰਦੀਆਂ, ਫਿਰ ਇਹਨਾਂ ਨੂੰ ਵਿਰੋਧ ਦਾ ਵੀ ਸਾਹਮਣਾ ਕਰਨਾ ਪਿਆ ਸੀਗਾ।
ਨਹੀਂ, ਉਹਨਾਂ ਬੜੇ ਬਿਆਨ ਦਿੱਤੇ ਇਹੋ ਜਿਹੇ, ਸਿੱਧੇ ਪੁੱਠੇ ਬੜੇ ਬਿਆਨ ਦਿੱਤੇ ਉਹਨਾਂ ਨੇ, ਗੱਡੀਆਂ ਨੇ ਦਿੱਤੇ, ਹੋਰ ਵੀ ਕਈ ਬਿਆਨ ਦਿੱਤੇ ਉਹਨਾਂ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਕਈ ਵਾਰੀ ਆਪਣੇ ਬਿਆਨ ਵਾਪਸ ਵੀ ਲੈਣੇ ਪਏ, ਜਿੱਥੇ ਕਹਿਣਾ ਪਿਆ ਵੀ ਮੇਰੇ ਜੇ ਬਿਆਨਾਂ ਨਾਲ ਕਿਸੇ ਨੂੰ ਠੇਸ ਪੁੱਜੀ ਤੇ ਮੈਂ ਵਾਪਸ ਲੈਣਾ ਵਾ।
ਠੀਕ।
ਮਤਲਬ ਜਿਹੜੀ ਸਾਡੀ ਵਿਕਾਸ ਮੁਖੀ ਸਿਆਸਤ ਉਹ ਖਤਮ ਹੋ ਚੁੱਕੀ ਹੈ, ਸਿਧਾਂਤਕ ਵਿਆਹ ਜਿਹੜੀ ਸਿਆਸਤ ਖਤਮ ਹੋ ਚੁੱਕੀ ਹੈ, ਲੋਕ ਰਾਜਨੀਤੀ ਖਤਮ ਹੋ ਚੁੱਕੀ ਹੈ, ਵੋਟ ਰਾਜਨੀਤੀ ਰਹਿ ਗਈ ਹੈ ਵੀ ਵੋਟਾਂ ਕਿਸੇ ਤਰੀਕੇ ਨਾਲ ਲੈ ਕੇ ਤੇ ਆਪਣੀ ਕੁਰਸੀ ਤੇ ਕਬਜ਼ਾ ਕਰ ਲਓ ਕਿ ਮੁੜ ਕੇ ਲੋਕ ਪੈਣ ਢੱਠੇ ਖੂਹ 'ਚ।
ਬਿਲਕੁਲ।
ਸਾਡੀ ਡੈਮੋਕ੍ਰੇਸੀ ਇਹੋ ਜਿਹੀ ਬਣ ਗਈ ਆ। ਕੱਲ੍ਹ ਨੂੰ ਅਸੀਂ ਆਪਣਾ 76ਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ, ਪਤਾ ਨਹੀਂ 176 ਮਨਾਉਣਾ ਕਿ ਮਨਾਉਣਾ, ਕਿਉਂ ਜਿਹੜੇ ਦੇਸ਼ ਸਾਡੇ ਦੇ ਹਾਲਾਤ ਕੀਤੇ ਜਾ ਰਹੇ ਨੇ, ਇੱਕ ਧਰਮ ਦੀ ਦਲਦਲ ਸੁੱਟਿਆ ਜਾ ਰਿਹਾ।
ਬਿਲਕੁਲ।
ਤੁਸੀਂ ਵਿਕਾਸ ਦੀ ਗੱਲ ਕਰੋ, ਤੁਸੀਂ ਲੋਕਾਂ ਦੇ ਸਟੇਟਸ ਦੀ ਗੱਲ ਕਰੋ। ਇਹ ਸਾਡੀ ਸਾਹਿਬ
ਸਾਹਿਬ, ਤੁਸੀਂ ਗੱਲ ਛੇੜ ਹੀ ਲਈ ਆ, ਮੈਨੂੰ ਇੱਕ ਖਬਰ ਯਾਦ ਆ ਗਈ। ਉਹ ਇੱਕ ਸ਼ਖਸ ਨੇ ਮਾਨਯੋਗ ਹਾਈ ਕੋਰਟ 'ਚ ਇੱਕ ਪਟੀਸ਼ਨ ਪਾਈ ਸੀ ਵੀ ਕਰਵਾ ਚੌਥ ਦਾ ਵਰਤ ਜਿਹੜਾ ਲਾਜ਼ਮੀ ਕਰਾਓ ਜੀ, ਸਾਰੇ ਰੱਖਿਆ ਕਰਨ।
ਵੇਖੋ, ਇਹੋ ਜਿਹੇ ਕੇਸ ਜਿਹੜੇ ਪਾਉਣੇ ਉਹ ਤੇ ਅਦਾਲਤ ਦਾ ਜਿਹੜਾ ਸਮਾਂ ਬਰਬਾਦ ਕਰਨ ਲਈ ਗੱਲ ਆ।
ਆਪਾਂ ਇਹ ਖਬਰ ਵੀ ਤਾਂ ਹੀ ਨਹੀਂ ਕੀਤੀ, ਪਰ ਉਹ ਤੁਸੀਂ ਗੱਲ ਛੇੜ ਲਈ ਤੇ ਮੈਨੂੰ ਚੇਤੇ ਆ ਗਈ।
ਅਦਾਲਤ ਦੇ ਜਦੋਂ ਉਹਨੂੰ ਬਕਾਇਦਾ ਤੌਰ ਤੇ ਉਹਦੀ ਪਟੀਸ਼ਨ ਵੀ ਖਾਰਜ ਕੀਤੀ ਤੇ ਜੁਰਮਾਨਾ ਵੀ ਪਾਇਆ ਉਹਨੂੰ
ਬਿਲਕੁਲ
ਕਿ ਭਾਈ ਇਹੋ ਜਿਹੇ ਕੇਸ ਸਾਡੇ ਕੋਲ ਨਾ ਲੈ ਕੇ ਆਓ, ਇਹੋ ਜਿਹੇ ਤੁਸੀਂ ਜੇ ਕਰਨੇ ਤੇ ਕਾਨੂੰਨ ਵਿਧਾਨ ਸਭਾ 'ਚ ਪਾਸ ਕਰਾਓ, ਉਹ ਅਮੈਂਡਮੈਂਟ ਕਰਨ ਆਪੇ ਕਰਨ, ਸਾਨੂੰ ਕੀ ਲੋੜ।
ਬਿਲਕੁਲ ਸਹੀ ਗੱਲ। ਹਾਂ। ਅੱਛਾ, ਵੈਸੇ ਕਿੱਡਾ ਕਿੱਡਾ ਹਾਸੋ ਹੀਣਾ ਲੱਗੂਗਾ ਜੇ ਵਿਧਾਨ ਸਭਾ ਦੇ ਵਿੱਚ ਵੀ ਇਹ ਕਿਤੇ ਮਤਾ ਆ ਜਾਵੇ ਵੀ ਇਹ ਜਿਹੜਾ ਵਰਤ ਆ ਇਹਨੂੰ ਲਾਜ਼ਮੀ ਕਰੋ। ਮਤਲਬ ਬਹੁਤ ਅਜੀਬ ਜਿਹੀਆਂ ਗੱਲਾਂ ਨੇ।
ਵੇਖੋ, ਜਿਹੜਾ ਸਾਡਾ ਇੰਡੀਆ ਹੈ ਨਾ ਜੀ, ਭਾਰਤ, ਇਹ ਵੱਖ-ਵੱਖ ਧਰਮਾਂ, ਜਾਤਾਂ ਤੇ ਕਬੀਲਿਆਂ ਤੇ ਸਮੁਦਾਇ ਦਾ ਦੇਸ਼ ਹੈ। ਇਸੇ ਕਰਕੇ ਇਹਨੂੰ ਸੈਕੂਲਰ ਦੇਸ਼ ਮਹਾਤਮਾ ਗਾਂਧੀ ਨੇ ਤੇ ਪੰਡਿਤ ਜਵਾਹਰ ਲਾਲ ਨਹਿਰੂ ਨੇ ਕਿਹਾ ਸੀਗਾ ਕਿ ਇੱਕ ਗੁਲਦਸਤਾ ਹੋਵੇ ਇਹਨਾਂ ਸਾਰੀਆਂ ਚੀਜ਼ਾਂ ਦਾ, ਅਸੀਂ ਗੁਲਦਸਤੇ ਵਾਂਗ ਇਕੱਠੇ ਹਾਂ। ਜਿਹੜਾ ਸਾਡਾ ਕੌਮੀ ਝੰਡਾ ਉਹਦੇ ਵਿੱਚ ਇੱਕ ਅਸ਼ੋਕ ਚੱਕਰ ਆ, ਉਹਦੀ 24 ਡੰਡੀਆਂ ਨੇ। 24 ਡੰਡੀਆਂ ਇਸੇ ਪ੍ਰਕਾਰ ਦਾ ਪ੍ਰਤੀਕ ਹੈ ਵੀ 24 ਕਿਸਮ ਦੇ ਲੋਕ ਇਸ ਦੇਸ਼ 'ਚ ਵਸਦੇ, ਲੇਕਿਨ ਉਹ ਇੱਕ ਨੇ, ਉਹ ਇੱਕ ਫੁੱਲਾਂ ਦਾ ਗੁਲਦਸਤਾ ਵਾ। ਤੇ ਇਹੋ ਜਿਹੇ ਕੇਸ ਲਿਆ ਕੇ ਇਹੋ ਜਿਹੀਆਂ ਗੱਲਾਂ ਕਰਕੇ ਤੁਸੀਂ ਉਸ ਗੁਲਦਸਤੇ ਨੂੰ ਠੇਸ ਕਿਉਂ ਪਹੁੰਚਾ ਰਹੇ ਹੋ?
ਬਿਲਕੁਲ।
ਇਸੇ ਗੱਲ ਤੇ ਟਿੱਪਣੀ ਕੀਤੀ ਆ ਕੋਰਟ ਨੇ ਵੀ ਤੁਸੀਂ ਇਹ ਕੇਸ ਜਿਹੜੇ ਆਪਣੇ ਘਰ ਰੱਖੋ, ਜਾਣਾ ਤੇ ਵਿਧਾਨਕਰਾਂ ਕੋਲ ਜਾਓ, ਸਾਡੇ ਕੋਲ ਨਾ ਆਓ, ਅਸੀਂ ਇੱਥੇ ਕੋਈ ਫੈਸਲਾ ਨਹੀਂ ਕਰ ਸਕਦੇ। ਤਾਂ ਹੀ ਉਹ ਜੁਰਮਾਨਾ ਵੀ ਠੋਕਿਆ ਗਿਆ ਜੀ।
ਜੀ ਭੱਟ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਦੇ ਉੱਤੇ ਪੂਰੀ ਤਫਸੀਲ ਦੇ ਨਾਲ ਜਾਣਕਾਰੀ ਲੈ ਕੇ ਜਿਹੜੀ ਆ ਉਹ ਹਾਜ਼ਰ ਹੁੰਦੇ ਹੋ। ਸਾਡੇ ਦਰਸ਼ਕ ਜਿਹੜੇ ਆ, ਵਨ ਇੰਡੀਆ ਦੇ ਸਬਸਕ੍ਰਾਈਬਰ ਜਿਹੜੇ ਆ, ਉਹ ਇਸ ਨੂੰ ਪਸੰਦ ਕਰਦੇ ਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ ਤੁਹਾਡਾ।